ਦੱਸ ਦਈਏ ਕਿ ਸਮਾਜ ਭਲਾਈ ਕਾਰਜਾਂ ਵਿੱਚ ਹਮੇਸ਼ਾ ਹੀ ਮੋਹਰਲੀ ਕਤਾਰ ਵਿੱਚ ਰਹਿਣ ਵਾਲੀ ਫਗਵਾੜਾ ਦੀ ਬਹੁਚਰਚਿਤ ਸਰਬ ਨੌਜਵਾਨ ਸਭਾ ਫਗਵਾੜਾ ਤੇ ਸਰਬ ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਆਓ ਪੁੰਨ ਕਮਾਈਏ ਲੜੀ ਤਹਿਤ ਇੱਕ ਹੋਰ ਲੋੜਵੰਦ ਦੀ ਅੱਖ ਦਾ ਫ੍ਰੀ ਆਪਰੇਸ਼ਨ ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਦੀ ਅਗਵਾਈ ਅਤੇ ਉਦਯੋਗਪਤੀ ਜਤਿੰਦਰ ਸਿੰਘ ਕੁੰਦੀ ਦੇ ਆਰਥਿਕ ਸਹਿਯੋਗ ਸਦਕਾ ਕਰਵਾਇਆ ਗਿਆ। ਇਸ ਦੌਰਾਨ ਅੱਖਾਂ ਦੇ ਮਾਹਰ ਡਾਕਟਰ ਤੁਸ਼ਾਰ ਅਗਰਵਾਲ ਨੇ ਮੋਤੀਆਬਿੰਦ ਨਾਲ ਪੀੜਤ ਬਜ਼ੁਰਗ ਬਲਦੇਵ ਸਿੰਘ ਦੀ ਅੱਖ ਦਾ ਸਫਲ ਆਪਰੇਸ਼ਨ ਕਰਦਿਆਂ ਲੈਂਸ ਪਾ ਕੇ ਨਵੀਂ ਰੋਸ਼ਨੀ ਪ੍ਰਦਾਨ ਕੀਤੀ। ਇਸ ਦੌਰਾਨ ਸੁਖਵਿੰਦਰ ਸਿੰਘ, ਇੰਚਾਰਜ ਜੀਆਰਪੀ ਫਗਵਾੜਾ ਤੋਂ ਇਲਾਵਾ ਸੀਨੀਅਰ ਡਿਪਟੀ ਮੇਅਰ ਤੇਜਪਾਲ ਬਸਰਾ ਵਿਸ਼ੇਸ਼ ਤੌਰ ਤੇ ਪੁੱਜੇ। ਉਹਨਾਂ ਨੇ ਸਭਾ ਅਤੇ ਸੁਸਾਇਟੀ ਵੱਲੋਂ ਰੋਗੀਆਂ ਦੀ ਭਲਾਈ ਹਿੱਤ ਚਲਾਈ ਜਾ ਰਹੀ ਆਓ ਪੁੰਨ ਕਮਾਈਏ ਮੁਹਿੰਮ ਨੂੰ ਸਰਾਹਣਯੋਗ ਉਪਰਾਲਾ ਦੱਸਿਆ। ਸੁਖਵਿੰਦਰ ਸਿੰਘ, ਇੰਚਾਰਜ ਜੀਆਰਪੀ ਨੇ ਕਿਹਾ ਕਿ ਕੁਦਰਤ ਦੀ ਖੂਬਸੂਰਤੀ ਨੂੰ ਅੱਖਾਂ ਦੀ ਰੋਸ਼ਨੀ ਤੋਂ ਬਿਨਾਂ ਨਿਹਾਰਿਆ ਨਹੀਂ ਜਾ ਸਕਦਾ। ਇਸ ਲਈ ਸਭਾ ਵੱਲੋਂ ਕੀਤਾ ਜਾ ਰਿਹਾ ਹੈ ਉਪਰਾਲਾ ਆਰਥਿਕ ਤੌਰ ਤੇ ਕਮਜ਼ੋਰ ਪਰਿਵਾਰਾਂ ਦੀ ਵੱਡੀ ਰਾਹਤ ਦੇਣ ਵਾਲਾ ਹੈ। ਉਹਨਾਂ ਨੇ ਆਪਣੇ ਵੱਲੋਂ ਵੀ ਸਭਾ ਨੂੰ ਹਰ ਸੰਭਵ ਸਹਿਯੋਗ ਦੇਣ ਦਾ ਭਰੋਸਾ ਦਿਵਾਇਆ। ਇਸ ਦੌਰਾਨ ਡਾਕਟਰ ਤੁਸ਼ਾਰ ਅਗਰਵਾਲ ਨੇ ਅੱਖਾਂ ਦੀ ਸੰਭਾਲ ਸੰਬੰਧੀ ਜਾਣਕਾਰੀ ਦਿੰਦਿਆਂ ਕਿਹਾ ਕਿ ਅੱਖਾਂ ਦੀ ਸੁਰੱਖਿਆ ਬਹੁਤ ਜ਼ਰੂਰੀ ਹੈ। ਅੱਜ ਦੀ ਡਿਜੀਟਲ ਦੁਨੀਆ ਅਤੇ ਮੋਬਾਈਲ ਫੋਨਾਂ ਦੇ ਦੌਰ 'ਚ ਅੱਖਾਂ ਦੀ ਸੰਭਾਲ ਦਾ ਮਹੱਤਵ ਹੋਰ ਵੀ ਜ਼ਿਆਦਾ ਹੈ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਫਗਵਾੜਾ ਦੀ ਨੌਜਵਾਨ ਸਭਾ ਜਿਹੜੀ ਇਹਨਾਂ ਬਣਾਈ ਹੋਈ ਹੈ, ਇਹਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਬਹੁਤ ਵਧੀਆ, ਵੇਖੋ ਇੱਥੇ ਅੱਖਾਂ ਦੇ ਆਪਰੇਸ਼ਨ ਹਰ ਮਹੀਨੇ ਇੱਕ ਕਰਦੇ ਆ, ਹੋਰ ਵੀ ਲੜਕੀਆਂ ਦੇ ਮੈਰਿਜ ਕਰਦੇ ਆ, ਲੋੜਵੰਦ ਬੰਦਿਆਂ ਨੂੰ ਸਮਾਨ ਬਹੁਤ ਦਿੰਦੇ ਆ। ਮੈਂ ਬਹੁਤ ਹੀ ਇਹ ਜਿਹੜੀ ਇਹਨਾਂ ਸਭਾ ਬਣਾਈ ਹੋਈ ਹੈ, ਇਸ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਪਰਮਾਤਮਾ ਇਹਨੂੰ ਇਸੇ ਉੱਤਮ ਬਲ ਬਖਸ਼ਦਾ ਰਹੇ ਤੇ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਹੀ ਖੁਸ਼ੀਆਂ ਭਰਿਆ ਦਿਨ ਹੈ। ਸਰਬ ਨੌਜਵਾਨ ਸਭਾ ਫਗਵਾੜਾ ਵੱਲੋਂ ਬਹੁਤ ਉਪਰਾਲੇ ਕੀਤੇ ਜਾ ਰਹੇ ਆ। ਬੜੇ ਪੁਰਾਣੇ ਚਿਰ ਤੋਂ ਇਹ ਉਪਰਾਲੇ ਕਰ ਰਹੇ ਆ ਲੜਕੀਆਂ ਦੇ ਵਿਆਹ, ਲੇਕਿਨ ਹੁਣ ਜਿਹੜਾ ਇਹਨੀ ਹਰੇਕ ਮਹੀਨੇ ਨੇਤਰਦਾਨ, ਜਿਹੜਾ ਕਿ ਇਹ ਹਰੇਕ ਮਹੀਨੇ ਇੱਕ ਪੇਸ਼ੈਂਟ ਦਾ ਆਪਰੇਸ਼ਨ ਕਰਾਉਂਦੇ ਆ। ਅਸੀਂ ਸਰਬ ਨੌਜਵਾਨ ਸਭਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰਮਾਤਮਾ ਇਹਨਾਂ ਨੂੰ ਇਦਾਂ ਹੀ ਬਲ ਬਖਸ਼ੇ, ਅੱਗੇ ਤੋਂ ਵੀ ਇਹ ਜਿਹੜੇ ਸਾਰੇ ਕਰਮ ਕਰਦੇ ਰਹਿਣ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੈਂ ਆਪਣੇ ਆਪ ਨੂੰ ਅੱਜ ਫੇਰ ਇੱਕ ਵਾਰੀ ਖੁਸ਼ਕਿਸਮਤ ਸਮਝਦਾ ਹਾਂ, ਜਿਹੜਾ ਹਰ ਮਹੀਨੇ ਇੱਕ ਸਰਬ ਨੌਜਵਾਨ ਸਭਾ ਦਾ ਉਪਰਾਲਾ ਹੈ ਕਿ ਇੱਕ ਜ਼ਰੂਰਤਮੰਦ ਮਰੀਜ਼ ਦਾ ਚਿੱਟੇ ਮੋਤੀਏ ਦਾ ਆਪਰੇਸ਼ਨ, ਜੋ ਕਿ ਕੁੰਦੀ ਸਾਹਿਬ ਜੀ ਦੇ ਸਹਿਯੋਗ ਦੇ ਨਾਲ ਲਗਾਇਆ ਜਾਂਦਾ ਹੈ। ਉਹਦੇ ਵਿੱਚ ਅੱਜ ਸਾਡੇ ਕੋਲ ਜਿਹੜੇ ਆਏ ਮਰੀਜ਼, ਜਿਨ੍ਹਾਂ ਦਾ ਮੋਤੀਆਬਿੰਦ ਪੱਕਿਆ ਹੋਇਆ ਸੀ, ਅਸੀਂ ਫੇਕੋ ਰਾਹੀਂ ਉਹਨਾਂ ਦਾ ਬਗੈਰ ਟੀਕਾ, ਟਾਂਕਾ, ਪੱਟੀ ਦੇ ਆਪਰੇਸ਼ਨ, ਫੋਲਡੇਬਲ ਲੈਂਸ ਪਾਇਆ ਹੈ ਤੇ ਸਫਲਤਾਪੂਰਵਕ ਆਪਰੇਸ਼ਨ ਕੀਤਾ ਹੈ ਤੇ ਉਸ ਤੋਂ ਬਾਅਦ ਦੀ ਸਾਰੀ ਦਵਾਈ ਵੀ ਉਹਨਾਂ ਨੂੰ ਸਮਝਾ ਦਿੱਤੀ ਗਈ ਹੈ ਤੇ ਰੱਖ ਰਖਾਵ ਬਾਰੇ ਦੱਸਿਆ ਗਿਆ ਹੈ। ਤੇ ਇਸ ਮੌਕੇ ਤੇ ਆਏ ਸਾਡੇ ਡਿਪਟੀ ਮੇਅਰ ਸਾਹਿਬ ਤੇ ਹੋਰ ਜਿਹੜੇ ਸਾਡੇ ਜੀਆਰਪੀ ਦੇ ਸੁਖਵਿੰਦਰ ਸਿੰਘ ਜੀ ਤੇ ਸਾਰੀ ਸਰਬ ਨੌਜਵਾਨ ਸਭਾ ਦੀ ਟੀਮ, ਸਾਰੇ ਮੈਂਬਰ ਜੋ ਕਿ ਹਰ ਵੇਲੇ ਇਸ ਉਪਰਾਲੇ ਲਈ ਤੇ ਹੋਰ ਜਿਹੜੇ ਸੋਸ਼ਲ ਐਕਟੀਵਿਟੀਜ਼ ਹੁੰਦੀ ਰਹਿੰਦੀਆਂ, ਉਹਦੇ ਲਈ ਹਰ ਸਮੇਂ ਹਾਜ਼ਰ ਰਹਿੰਦੇ ਹਨ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ, ਉਹਨਾਂ ਨੂੰ ਕੰਗ੍ਰੈਚੁਲੇਟ ਕਰਦਾ ਹਾਂ ਕਿ ਜਿਹੜਾ ਅੱਜ ਇੱਕ ਉਪਰਾਲਾ ਹੋਇਆ, ਉਹ ਸਫਲਤਾਪੂਰਵਕ ਨਿਬੜ ਗਿਆ ਹੈ ਤੇ ਇਹਨਾਂ ਨੂੰ ਮੈਂ ਅੱਗੇ ਲਈ ਹਿਦਾਇਤ ਵੀ ਦਿੰਦਾ ਹਾਂ ਜਿਹੜੇ ਮਰੀਜ਼ ਹੈ ਕਿ ਆਪਣਾ ਰੱਖ ਰਖਾਵ ਕਰਨ, ਦਵਾਈ ਸਮੇਂ ਸਿਰ ਪਾਉਂਦੇ ਰਹਿਣ। ਜੇ ਕੋਈ ਹੋਰ ਕੋਈ ਤਕਲੀਫ ਹੈ ਤੇ ਸਾਡੇ ਨਾਲ ਸੰਪਰਕ ਕਰ ਸਕਦੇ।
ਸਮਾਜ ਸੇਵੀ ਸੰਸਥਾ ਵੱਲੋਂ ਜਿਸ ਵੇਲੇ ਕੋਈ ਸਮਾਜ ਸੇਵਾ ਦਾ ਪ੍ਰੋਜੈਕਟ ਕੀਤਾ ਜਾਂਦਾ ਹੈ ਤੇ ਇਹ ਉਸ ਤੋਂ ਇੱਕ ਅਲੱਗ ਪਹਿਚਾਣ ਜਿਹੜੀ ਪ੍ਰਦਾਨ ਕਰਦਾ। ਅੱਜ ਸਰਬ ਨੌਜਵਾਨ ਸਭਾ, ਸਰਬ ਨੌਜਵਾਨ ਵੈਲਫੇਅਰ ਸੁਸਾਇਟੀ, ਅਲਾਇੰਸ ਇੰਟਰਨੈਸ਼ਨਲ, ਸਾਡੇ ਮਾਨਯੋਗ ਕੁੰਦੀ ਸਾਹਿਬ ਔਰ ਕਮਿਊਨਿਟੀ ਡਿਵੈਲਪਮੈਂਟ ਪ੍ਰੋਜੈਕਟ LPU ਦੇ ਬੱਚੇ ਅੱਜ ਮਿਲ ਕੇ ਅਸੀਂ ਇੱਕ ਉਪਰਾਲਾ ਜਿਹੜਾ ਹੈ, ਸਾਡਾ ਜਿਹੜਾ ਪਰਮਾਨੈਂਟ ਇੱਕ ਪ੍ਰੋਜੈਕਟ ਹੈ ਕਿ ਹਰ 15 ਦੇ ਦਿਨ ਦੇ ਵਕਫੇ ਤੋਂ ਬਾਅਦ ਕਿਸੇ ਨਾ ਕਿਸੇ ਲੋੜਵੰਦ ਮਰੀਜ਼ ਦਾ ਜਿਹੜਾ ਵਾ ਅੱਖਾਂ ਦਾ ਆਪਰੇਸ਼ਨ ਇੱਥੇ ਡਾਕਟਰ ਤੁਸ਼ਾਰ ਅਗਰਵਾਲ ਜੀ ਦੀ ਮਦਦ ਦੇ ਨਾਲ ਅਸੀਂ ਇਹ ਆਯੋਜਿਤ ਕਰਦੇ ਹਾਂ। ਅੱਜ ਵੀ ਇਹ ਕੈਂਪ ਜਿਹੜਾ ਆਯੋਜਿਤ ਕੀਤਾ ਔਰ ਇਸ ਦੇ ਵਿੱਚ ਲਾਭਪਾਤਰੀ ਜਿਹੜਾ ਉਹਨਾਂ ਨੇ ਆਪਣਾ ਜਿੱਥੇ ਉਹਨਾਂ ਦਾ ਸਫਲ ਆਪਰੇਸ਼ਨ ਰਿਹਾ। ਅੱਜ ਦੇ ਇਸ ਕੈਂਪ ਦੇ ਵਿੱਚ ਸਾਡੇ GRP police ਚੌਂਕੀ ਫਗਵਾੜਾ ਦੇ ਇੰਚਾਰਜ ਸੁਖਵਿੰਦਰ ਜੀ ਔਰ ਸਾਡੇ ਸੀਨੀਅਰ ਡਿਪਟੀ ਮੇਅਰ ਸ਼੍ਰੀ ਤੇਜਪਾਲ ਜੀ ਬਸਰਾ ਵਿਸ਼ੇਸ਼ ਰੂਪ ਦੇ ਵਿੱਚ ਅੱਜ ਸਾਡੇ ਇਸ ਪ੍ਰੋਜੈਕਟ ਦੇ ਵਿੱਚ ਆਏ ਆ। ਸਰਬ ਨੌਜਵਾਨ ਸਭਾ ਵੱਲੋਂ ਇਸ ਪ੍ਰੋਜੈਕਟ ਦੇ ਲਈ ਜਿੰਨੇ ਵੀ ਮੇਰੇ ਮੈਂਬਰ ਸਾਹਿਬਾਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਸਹਿਯੋਗ ਦੇ ਲਈ ਔਰ ਨਾਲ ਹੀ ਜਿੰਨੇ ਸਾਡੇ ਸਮਰਥਕ ਨੇ, ਜਿਹੜੇ ਵੀ ਸਾਡੇ ਹਰ ਪ੍ਰਕਾਰ ਦਾ ਜਿਹੜਾ ਸਹਿਯੋਗ ਦਿੰਦੇ, ਸਹਿਯੋਗੀ ਜਿਹੜੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਕਿ ਤੁਹਾਡੇ ਹੀ ਇਹ ਸਹਿਯੋਗ ਦੇ ਨਾਲ ਇਹ ਸਾਡੇ ਜਿਹੜੇ ਆ ਸਮਾਜ ਸੇਵਾ ਦੇ ਪ੍ਰੋਜੈਕਟ ਜਿਹੜੇ ਚੱਲ ਰਹੇ ਆ। ਔਰ ਨਾਲ ਹੀ ਤੁਹਾਨੂੰ ਅਕਤੂਬਰ ਮਹੀਨੇ ਦੇ ਵਿੱਚ ਜਿਹੜੇ ਲੜਕੀਆਂ ਦੇ ਵਿਆਹ, ਜਿਹੜਾ ਸਾਡੀ ਇੱਕ ਪਹਿਚਾਣ ਰਹੀ ਹੈ ਸਰਬ ਨੌਜਵਾਨ ਸਭਾ ਦੀ ਔਰ ਜਿਸ ਵਿੱਚ ਤੁਸੀਂ ਹਮੇਸ਼ਾ ਹੀ ਆਪਣਾ ਪਰਮ ਸਹਿਯੋਗ ਦਿੰਦੇ ਹੋ, ਉਹਦੇ ਵਿੱਚ ਵੀ ਤੁਹਾਨੂੰ ਸਹਿਯੋਗ ਦੀ ਅਪੀਲ ਹੈ। ਔਰ ਇਸ ਸਮੇਂ ਤੁਹਾਡੇ ਸਭ ਦੇ ਸਹਿਯੋਗ ਦੇ ਨਾਲ, ਸੋਸਵਾ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਵੋਕੇਸ਼ਨਲ ਸੈਂਟਰ ਚਲਾ ਰਹੇ ਹਾਂ, ਉਹਦੇ ਵਿੱਚ ਚਾਰ ਕੋਰਸ ਸਾਡੇ ਕੋਲ ਆ। ਅਗਰ ਕੋਈ ਵੀ ਲੜਕੀ ਜਿਹੜੀ ਹੈ, ਇਹ ਸਿਰਫ ਔਰ ਸਿਰਫ ਲੜਕੀਆਂ ਦੇ ਵੋਕੇਸ਼ਨਲ ਕੋਰਸਿਸ ਹੈਗੇ ਆ, ਅਗਰ ਇਹਨਾਂ ਦੇ ਵਿੱਚ ਵੀ ਅਗਰ ਸਾਡਾ ਬੱਚਾ ਜਿਹੜਾ ਘਰ ਦੇ ਵਿੱਚ ਪਲੱਸ 2 ਹੈ ਤਾਂ ਉਸ ਨੂੰ ਵੀ ਤੁਸੀਂ ਇਹ ਜ਼ਰੂਰ, ਕਿਉਂਕਿ ਇਹਦੇ ਵਿੱਚ ਕੋਈ ਫੀਸ ਨਹੀਂ ਹੈ, ਇਹਦਾ ਜ਼ਰੂਰ ਤੁਹਾਨੂੰ ਲਾਭ ਲੈਣਾ ਚਾਹੀਦਾ ਔਰ ਕਿੱਤਾ ਮੁਖੀ ਕੋਰਸ ਕਰਕੇ ਲੜਕੀ ਆਪਣੇ ਪੈਰਾਂ ਦੇ ਉੱਪਰ ਜਿਹੜੀ ਹੈ ਸੈੱਟ ਹੋ ਸਕਦੀ ਹੈ। ਸਭ ਦਾ ਬਹੁਤ ਬਹੁਤ ਧੰਨਵਾਦ।